ਤੇਰਾਂ ਅਗਸਤ ਦੋ ਹਜ਼ਾਰ ਚਾਰ, ਦਿਨ ਸ਼ੁੱਕਰਵਾਰ, ਸੈਸ਼ਨ ਕੋਰਟ ਨਾਗਪੁਰ ਦੇ ਵਿੱਚ ਅੱਕੂ ਜਾਦਵ ਨਾਮ ਦੇ ਕੈਦੀ ਨੂੰ ਪੁਲਿਸ ਲੈ ਕੇ ਆਉਂਦੀ ਹੈ। ਜਦੋਂ ਉਸ ਨੂੰ ਪੁਲਿਸ ਲੈ ਕੇ ਆਉਂਦੀ ਹੈ ਤਾਂ ਉਸ ਦੇ ਮਗਰ ਪੰਜਾਹ ਤੋਂ ਜ਼ਿਆਦਾ ਔਰਤਾਂ ਭੱਜ ਕੇ ਇਕੱਠੀਆਂ ਹੋ ਜਾਂਦੀਆਂ ਨੇ ਤੇ ਉਹਨਾਂ ਵਿੱਚੋਂ ਉਹ ਇੱਕ ਔਰਤ ਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੰਦਾ ਹੈ। ਤੇ ਸਭ ਕੁਝ ਹੋਣ ਤੋਂ ਬਾਅਦ ਇੱਕ ਔਰਤ ਆਪਣੇ ਪੈਰਾਂ ਵਿੱਚੋਂ ਚੱਪਲ ਉਤਾਰ ਕੇ ਉਸ ਦੇ ਮੂੰਹ ਤੇ ਮਾਰਦੀ ਹੈ, ਜਿਸ ਤੋਂ ਬਾਅਦ ਉੱਥੇ ਕਾਫੀ ਜ਼ਿਆਦਾ ਰੌਲਾ ਪੈਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਇਹ ਸਭ ਕੁਝ ਹੁੰਦਾ ਤਾਂ ਪੁਲਿਸ ਇਹਨਾਂ ਕੈਦੀਆਂ ਨੂੰ ਲੈ ਕੇ ਸੈਸ਼ਨ ਕੋਰਟ ਦੇ ਅੰਦਰ ਚਲੀ ਜਾਂਦੀ ਹੈ ਤੇ ਅੰਦਰ ਜਾ ਕੇ ਜਿੰਦੇ ਲਗਾ ਦਿੰਦੀ ਹੈ। ਪਰ ਔਰਤਾਂ ਦੇ ਵਿੱਚ ਇੰਨਾ ਜ਼ਿਆਦਾ ਗੁੱਸਾ ਤੇ ਨਫ਼ਰਤ ਕਿ ਉਹ ਸੈਸ਼ਨ ਕੋਰਟ ਦੇ ਸਾਰੇ ਦਰਵਾਜ਼ੇ ਭੰਨ ਤੋੜ ਕੇ ਅੰਦਰ ਚਲੀਆਂ ਜਾਂਦੀਆਂ ਨੇ ਤੇ ਅੰਦਰ ਜਾ ਕੇ ਜਿੱਥੇ ਜੱਜ ਸੁਣਵਾਈ ਕਰਦਾ ਹੈ, ਉੱਥੇ ਜਾ ਕੇ ਉਸ ਦੇ ਸਰੀਰ ਦੇ ਟੋਟੇ-ਟੋਟੇ ਕਰ ਦਿੰਦੀਆਂ ਨੇ। ਵੱਡੀ ਗੱਲ ਇਹ ਨਹੀਂ ਸੀ ਕਿ ਮਰਦ ਦਾ ਕਤਲ ਔਰਤਾਂ ਨੇ ਕੀਤਾ, ਵੱਡੀ ਗੱਲ ਇਹ ਸੀ ਕਿ ਸੈਸ਼ਨ ਕੋਰਟ ਦੇ ਅੰਦਰ ਜਿੱਥੇ ਕਤਲਾਂ ਦੇ ਇਨਸਾਫ ਮਿਲਦੇ ਨੇ, ਉਸੇ ਜਗ੍ਹਾ ਤੇ ਔਰਤਾਂ ਦੁਆਰਾ ਇੱਕ ਮਰਦ ਦਾ ਕਤਲ ਕੀਤਾ ਜਾਂਦਾ ਹੈ। ਕੀ ਸੀ ਇਹੋ ਜਿਹੀ ਗੱਲ ਜਿਸ ਕਰਕੇ ਔਰਤਾਂ ਦੇ ਮਨਾਂ ਵਿੱਚ ਇੰਨੀ ਜ਼ਿਆਦਾ ਨਫ਼ਰਤ ਤੇ ਇੰਨਾ ਜ਼ਿਆਦਾ ਗੁੱਸਾ? ਆਜੋ ਸਮਝਦੇ ਹਾਂ ਵੀਡੀਓ ਦੇ ਵਿੱਚ, ਬਣੇ ਰਹੋ ਵੀਡੀਓ ਦੇ ਨਾਲ। ਤੇਜ਼ਧਾਰ ਹਥਿਆਰਾਂ ਨਾਲ ਅੱਕੂ ਯਾਦਵ ਉੱਪਰ ਹਮਲਾ ਕੀਤਾ ਜਾਂਦਾ ਹੈ। ਜੱਜ ਦੇ ਆਉਣ ਦੇ ਵਿੱਚ ਸਮਾਂ ਹੁੰਦਾ ਹੈ। ਜੱਜ ਦੇ ਆਉਣ ਤੋਂ ਪਹਿਲਾਂ ਹੀ ਅੱਕੂ ਯਾਦਵ ਨੂੰ ਮੌਤ ਦਾ ਮੂੰਹ ਦੇਖਣਾ ਪੈਂਦਾ ਹੈ। ਪੁਲਿਸ ਤੇ ਕੋਰਟ ਵਿੱਚ ਬੈਠੇ ਸਾਰੇ ਅਧਿਕਾਰੀ ਹੈਰਾਨ ਹੋ ਜਾਂਦੇ ਨੇ ਕਿ ਇਹ ਸਭ ਹੋ ਕੀ ਰਿਹਾ ਹੈ। ਜੋ ਵੀ ਹਮਲਾਵਰ ਔਰਤਾਂ ਸੀ, ਉਹ ਸਾਰੀਆਂ ਦੀਆਂ ਸਾਰੀਆਂ ਆਟੋ ਰਿਕਸ਼ਾ ਬੱਸਾਂ ਵਿੱਚ ਆਈਆਂ ਸੀ ਤੇ ਹਮਲਾ ਕਰਨ ਤੋਂ ਬਾਅਦ ਫਰਾਰ ਵੀ ਰਿਕਸ਼ੇ ਵਿੱਚ ਹੀ ਹੁੰਦੀਆਂ ਨੇ। ਇਹ ਸਭ ਕੁਝ ਹੋਣ ਤੋਂ ਬਾਅਦ ਜਦੋਂ ਪੁਲਿਸ ਕੋਈ ਕਾਰਵਾਈ ਕਰਦੀ ਹੈ ਤਾਂ ਉੱਥੇ ਇੱਕ ਵਿਅਕਤੀ ਕਿਸੇ ਆਟੋ ਰਿਕਸ਼ੇ ਵਾਲੇ ਦਾ ਨਾਮ ਪੁਲਿਸ ਕੋਲ ਲੈ ਦਿੰਦਾ ਹੈ। ਪੁਲਿਸ ਫਿਰ ਉਸ ਆਟੋ ਰਿਕਸ਼ੇ ਵਾਲੇ ਨੂੰ ਫੜਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਪੁੱਛਗਿੱਛ ਕਰਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਹ ਪੰਜ ਔਰਤਾਂ ਨੂੰ ਲੈ ਕੇ ਕਸਤੂਰਬਾ ਨਗਰ ਵਿੱਚ ਗਿਆ ਸੀ ਤੇ ਔਰਤਾਂ ਰਸਤੇ ਵਿੱਚ ਇਹ ਗੱਲ ਕਹਿ ਰਹੀਆਂ ਸੀ ਕਿ ਹਾਂ, ਅਸੀਂ ਖਤਮ ਕਰ ਦਿੱਤਾ ਅੱਕੂ ਯਾਦਵ ਨੂੰ। ਪੁਲਿਸ ਕਸਤੂਰਬਾ ਨਗਰ ਦੇ ਵਿੱਚ ਪੰਜ ਤੋਂ ਛੇ ਗੱਡੀਆਂ ਲੈ ਕੇ ਜਾਂਦੀ ਹੈ ਤੇ ਉੱਥੇ ਜਾ ਕੇ ਪੰਜ ਔਰਤਾਂ ਨੂੰ ਕੈਦੀ ਬਣਾ ਕੇ ਆਪਣੇ ਨਾਲ ਲੈ ਆਉਂਦੀ ਹੈ। ਪਰ ਜਦੋਂ ਉਹ ਪੰਜ ਔਰਤਾਂ ਨੂੰ ਫੜਦੀ ਹੈ ਤਾਂ ਬਾਕੀ ਔਰਤਾਂ ਰੌਲਾ ਪਾਉਣਾ ਸ਼ੁਰੂ ਕਰ ਦਿੰਦੀਆਂ ਨੇ ਕਿ ਹਾਂ, ਅਸੀਂ ਕਤਲ ਕੀਤਾ, ਅਸੀਂ ਕਤਲ ਕੀਤਾ, ਇਹਨਾਂ ਪੰਜ ਔਰਤਾਂ ਦਾ ਸਿਰਫ ਹੱਥ ਨਹੀਂ ਹੈਗਾ, ਅਸੀਂ ਵੀ ਇਹਦੇ ਨਾਲ ਸੀ, ਸਾਨੂੰ ਵੀ ਲੈ ਕੇ ਚੱਲੋ, ਸਾਨੂੰ ਵੀ ਸਜ਼ਾ ਕਰੋ। ਪੁਲਿਸ ਨੂੰ ਵੀ ਪਤਾ ਸੀ ਕਿ ਸਿਰਫ ਪੰਜ ਔਰਤਾਂ ਦਾ ਹੱਥ ਨਹੀਂ ਹੈ, ਪਰ ਫਿਰ ਵੀ ਪੁਲਿਸ ਸਿਰਫ ਪੰਜ ਔਰਤਾਂ ਨੂੰ ਲੈ ਕੇ ਜਾਂਦੀ ਹੈ। ਪੁਲਿਸ ਦੇ ਜਾਣ ਤੋਂ ਬਾਅਦ ਬਾਕੀ ਸਾਰੀਆਂ ਔਰਤਾਂ ਭੀਮ ਚੌਂਕ ਤੋਂ ਆਟੋ ਰਿਕਸ਼ਾ ਲੈ ਕੇ ਸਿੱਧਾ ਪੁਲਿਸ ਚੌਂਕੀ ਜਾਂਦੀਆਂ ਤੇ ਉੱਥੇ ਸਾਰੀਆਂ ਔਰਤਾਂ ਇਕੱਠੀਆਂ ਹੋ ਕੇ ਇਹੀ ਗੱਲ ਕਹਿੰਦੀਆਂ ਨੇ ਕਿ ਸਾਨੂੰ ਵੀ ਜੇਲ੍ਹ ਵਿੱਚ ਬੰਦ ਕਰੋ, ਅਸੀਂ ਵੀ ਅਪਰਾਧੀ ਹਾਂ, ਸਿਰਫ ਪੰਜ ਔਰਤਾਂ ਨੂੰ ਫੜ ਕੇ ਤੁਸੀਂ ਕੀ ਕਰੋਗੇ? ਮੌਕੇ ਤੇ ਹਾਲਾਤ ਖਰਾਬ ਹੋਣ ਤੇ ਪੁਲਿਸ ਫਿਰ ਔਰਤਾਂ ਨੂੰ ਇਹ ਗੱਲ ਕਹਿੰਦੀ ਹੈ ਕਿ ਤੁਸੀਂ ਸਾਨੂੰ ਕੋਈ ਵੀ ਪੰਜ ਔਰਤਾਂ ਦੇ ਦਿਓ, ਜਿਨ੍ਹਾਂ ਦੇ ਬਦਲੇ ਅਸੀਂ ਤੁਹਾਨੂੰ ਇਹ ਔਰਤਾਂ ਦੇ ਦੇਵਾਂਗੇ। ਫਿਰ ਸਾਹਮਣੇ ਔਰਤਾਂ ਦਾ ਇਹ ਜਵਾਬ ਆਉਂਦਾ ਹੈ ਕਿ ਅਸੀਂ ਕੋਈ ਦੁਕਾਨ ਥੋੜ੍ਹੀ ਖੋਲ੍ਹੀ ਹੈ ਕਿ ਪੰਜ ਔਰਤਾਂ ਦੇ ਬਦਲੇ ਤੁਹਾਨੂੰ ਪੰਜ ਔਰਤਾਂ ਦੇ ਦੇਈਏ। ਤਾਂ ਮੌਕੇ ਦੇ ਹਾਲਾਤ ਦੇਖਦੇ ਹੋਏ ਪੰਜ ਬਿਰਧ ਔਰਤਾਂ ਤਿਆਰ ਹੋ ਜਾਂਦੀਆਂ ਨੇ ਕਿ ਹਾਂ, ਤੁਸੀਂ ਸਾਨੂੰ ਲੈ ਜਾਓ ਤੇ ਇਹਨਾਂ ਨੂੰ ਛੱਡ ਦਿਓ, ਕਿਉਂਕਿ ਬਿਰਧ ਔਰਤਾਂ ਨੂੰ ਇਹ ਹੁੰਦਾ ਕਿ ਸਾਡੀ ਜੋ ਜ਼ਿੰਦਗੀ ਹੈ ਉਹ ਤਾਂ ਜੇਲ੍ਹ ਵਿੱਚ ਅਸੀਂ ਕੱਟ ਲਵਾਂਗੀਆਂ, ਪਰ ਜੋ ਜਵਾਨ ਔਰਤਾਂ ਨੇ ਇਹਨਾਂ ਨੂੰ ਬਾਹਰ ਛਡਵਾ ਲੈਣਾ ਚਾਹੀਦਾ ਤੇ ਇਹਨਾਂ ਦੀ ਜਗ੍ਹਾ ਸਾਨੂੰ ਜਾਣਾ ਚਾਹੀਦਾ।
ਹੁਣ ਤੁਸੀਂ ਖੁਦ ਸੋਚੋ ਕਿ ਇੱਕ ਵਿਅਕਤੀ ਹੋਵੇ ਜਿਸ ਦਾ ਕਤਲ ਔਰਤਾਂ ਦੁਆਰਾ ਇੱਕ ਸੈਸ਼ਨ ਕੋਰਟ ਦੇ ਵਿੱਚ ਦਿਨ ਦਿਹਾੜੇ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਜਾਵੇ ਤੇ ਉਸ ਦੇ ਸਰੀਰ ਦੇ ਟੋਟੇ-ਟੋਟੇ ਕੀਤੇ ਜਾਣ, ਕਿੰਨੀ ਹੈਰਾਨਗੀ ਵਾਲੀ ਗੱਲ ਹੈ। ਤਾਂ ਜੋ ਆਪਾਂ ਸਮਝਦੇ ਹਾਂ ਕੌਣ ਸੀ ਅੱਕੂ ਯਾਦਵ, ਜਿਸ ਨੂੰ ਔਰਤਾਂ ਮਾਰਨ ਲਈ ਇੰਨੀਆਂ ਬੇਤਾਬ ਸੀ ਤੇ ਇੰਨੀਆਂ ਖੁਸ਼ ਸੀ ਇਸ ਦੇ ਕਤਲ ਤੋਂ ਬਾਅਦ। ਅੱਕੂ ਯਾਦਵ ਦਾ ਪੱਕਾ ਨਾਮ ਭਰਤ ਕਲੀ ਚਰਨ ਯਾਦਵ ਸੀ। ਅੱਕੂ ਯਾਦਵ ਦੇ ਘਰੇ ਇੱਕ ਬਾਬਨ ਨਾਮ ਦਾ ਆਦਮੀ ਸੀ ਜੋ ਦੁੱਧ ਦਾ ਕੰਮ ਕਰਦਾ ਸੀ। ਉਹ ਉਹਨੂੰ ਅੱਕੂ ਅੱਕੂ ਕਹਿ ਕੇ ਛੇੜਦਾ ਹੁੰਦਾ ਸੀ, ਤਾਂ ਕਰਕੇ ਸਾਰੇ ਉਹਨੂੰ ਅੱਕੂ ਕਹਿਣਾ ਸ਼ੁਰੂ ਕਰ ਦਿੰਦੇ ਨੇ। ਜਦੋਂ ਅੱਕੂ ਛੋਟਾ ਹੁੰਦਾ ਤਾਂ ਉਹ ਮੱਝਾਂ ਗਾਵਾਂ ਦੀ ਦੇਖਭਾਲ ਕਰਦਾ, ਨਦੀ ਤੇ ਲੈ ਕੇ ਜਾਂਦਾ, ਉਹਨਾਂ ਨੂੰ ਚਰਾਉਂਦਾ ਤੇ ਇਹ ਇੱਕ ਠੀਕ ਠਾਕ ਪਰਿਵਾਰ ਤੋਂ ਹੁੰਦਾ। ਬੱਚਿਆਂ ਨਾਲ ਖੇਡਦਾ, ਸੰਗਤ ਕੋਈ ਜ਼ਿਆਦਾ ਚੰਗੀ ਨਹੀਂ ਹੁੰਦੀ, ਤਾਂ ਕਰਕੇ ਬਚਪਨ ਦੇ ਵਿੱਚ ਹੀ ਇਹ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੰਦਾ ਤੇ ਜਵਾਨੀ ਵਿੱਚ ਵੀ ਚੋਰੀਆਂ ਹੀ ਕਰਦਾ। ਜਦੋਂ ਅਖਬਾਰ ਵਿੱਚ ਖਬਰ ਛਪਦੀ ਹੈ ਕਿ ਅੱਕੂ ਦਾ ਕਤਲ ਹੋ ਗਿਆ, ਤਾਂ ਲੋਕ ਚੰਗੀ ਤਰ੍ਹਾਂ ਪੜ੍ਹਨ ਤੋਂ ਬਾਅਦ ਕਸਤੂਰਬਾ ਨਗਰ ਤੱਕ ਪਹੁੰਚਦੇ ਆ, ਸਭ ਕੁਝ ਪੁੱਛਦੇ ਆ ਕਿ ਇਹ ਸਭ ਹੋਇਆ ਤੇ ਕਿਉਂ ਹੋਇਆ ਤੇ ਇਹਦਾ ਕਾਰਨ ਕੀ ਸੀ। ਜਿਵੇਂ ਜੰਗਲ ਵਿੱਚ ਅੱਗ ਲੱਗਦੀ ਹੈ, ਗੱਲ ਉਵੇਂ ਹੀ ਸਾਰੀ ਦੁਨੀਆ ਵਿੱਚ ਫੈਲ ਜਾਂਦੀ ਹੈ। ਦਿੱਲੀ, ਕਲਕੱਤਾ, ਮੁੰਬਈ ਦੇ ਵਿੱਚੋਂ ਵੱਡੇ ਵੱਡੇ ਸ਼ਹਿਰਾਂ ਦੇ ਲੋਕ ਨਾਗਪੁਰ ਵਿੱਚ ਆਉਂਦੇ ਨੇ ਤੇ ਖਬਰ ਦਾ ਜਾਇਜ਼ਾ ਲੈਂਦੇ ਨੇ। ਕਈ ਅਪਰਾਧੀ ਇੱਦਾਂ ਦੇ ਹੁੰਦੇ ਨੇ ਜੋ ਅਪਰਾਧ ਕਰਨ ਤੋਂ ਬਾਅਦ ਇਹ ਵੀ ਨਹੀਂ ਮੰਨਦੇ ਕਿ ਹਾਂ ਅਸੀਂ ਅਪਰਾਧ ਕੀਤਾ, ਪਰ ਕਸਤੂਰਬਾ ਨਗਰ ਦੀ ਕੱਲੀ ਕੱਲੀ ਔਰਤ ਹਿੱਕ ਠੋਕ ਕੇ ਇਹ ਗੱਲ ਕਹਿ ਰਹੀ ਸੀ ਕਿ ਹਾਂ ਅਸੀਂ ਮਾਰਿਆ ਹੈ ਅੱਕੂ ਯਾਦਵ ਨੂੰ। ਅਪਰਾਧੀ ਨੂੰ ਅਪਰਾਧ ਕਰਨ ਤੋਂ ਬਾਅਦ ਕਿਤੇ ਨਾ ਕਿਤੇ ਕੋਈ ਦੁੱਖ ਹੁੰਦਾ, ਪਰ ਇੱਥੇ ਔਰਤਾਂ ਨੂੰ ਪੂਰੀ ਖੁਸ਼ੀ ਸੀ। ਕਸਤੂਰਬਾ ਨਗਰ ਵਿੱਚ ਗਰੀਬ ਲੋਕ ਰਹਿੰਦੇ ਸੀ ਜੋ ਮਜ਼ਦੂਰੀ ਕਰਕੇ ਮਹੀਨੇ ਦਾ ਵੀਹ ਤੋਂ ਚਾਲੀ ਰੁਪਏ ਤੱਕ ਕਮਾਉਂਦੇ ਸੀ। ਅੱਕੂ ਯਾਦਵ ਦੇ ਪਰਿਵਾਰ ਵਿੱਚ ਛੇ ਭਰਾ ਛੇ ਭੈਣਾਂ ਸੀ ਤੇ ਛੇ ਦੇ ਛੇ ਭਰਾ ਅਪਰਾਧੀ ਸੀ। ਉਸ ਦਾ ਵੱਡਾ ਭਰਾ ਰੇਲਵੇ ਵਿੱਚ ਕੰਮ ਕਰਦਾ ਸੀ, ਉਹਦਾ ਨਾਮ ਸੀ ਲਾਲੂ ਯਾਦਵ। ਉਹ ਵੀ ਇੱਕ ਅਪਰਾਧੀ ਸੀ। ਜਦੋਂ ਉਹਦਾ ਪਿਤਾ ਸੀ ਉਦੋਂ ਤੱਕ ਸਭ ਕੁਝ ਠੀਕ ਸੀ। ਪਿਤਾ ਦੀ ਮੌਤ ਹੋਣ ਤੋਂ ਬਾਅਦ ਸਭ ਕੁਝ ਬਰਬਾਦ ਹੋ ਜਾਂਦਾ ਹੈ ਤੇ ਇਹ ਸਭ ਤੋਂ ਛੋਟਾ ਹੁੰਦਾ ਤਾਂ ਕਰਕੇ ਕੁਆਰਾ ਹੁੰਦਾ ਤੇ ਨਾ ਹੀ ਤਾਂ ਇਹਦਾ ਕੋਈ ਖਾਣ ਦਾ ਟਿਕਾਣਾ ਹੁੰਦਾ ਤੇ ਨਾ ਹੀ ਕਿਤੇ ਰਹਿਣ ਦਾ। ਜਿਵੇਂ ਦਾ ਵੱਡਾ ਭਾਈ ਸੀ ਉਵੇਂ ਦੀ ਇਹ ਹੋ ਗਿਆ, ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਕ ਦਿਨ ਕੀ ਹੁੰਦਾ, ਪੁਲਿਸ ਇਹਨਾਂ ਦੇ ਮਗਰ ਲੱਗ ਜਾਂਦੀ ਹੈ ਤਾਂ ਇਹ ਕਿਸੇ ਘਰ ਦੇ ਵਿੱਚ ਲੁਕ ਜਾਂਦੇ ਨੇ। ਉੱਥੇ ਜਾ ਕੇ ਵੀ ਇਹ ਇੱਕ ਚੋਰੀ ਕਰਦੇ ਆ, ਘੜੀ ਨੂੰ ਚੁਰਾ ਕੇ ਆਪਣੇ ਨਾਲ ਲੈ ਆਉਂਦੇ ਆ। ਜਦੋਂ ਉਸ ਨੂੰ ਘੜੀ ਬਾਰੇ ਪੁੱਛਿਆ ਜਾਂਦਾ ਤਾਂ ਉਹ ਕਹਿੰਦਾ ਤੁਸੀਂ ਮੇਰੇ ਤੇ ਇਲਜ਼ਾਮ ਲਗਾ ਰਹੇ ਹੋ। ਇੰਨਾ ਕਹਿਣ ਤੋਂ ਬਾਅਦ ਉਹ ਗੁੱਸੇ ਵਿੱਚ ਆ ਕੇ ਆਦਮੀ ਦੇ ਮੂੰਹ ਤੇ ਥੱਪੜ ਮਾਰਦਾ ਤੇ ਉੱਥੇ ਲੜਾਈ ਕਰਨੀ ਸ਼ੁਰੂ ਕਰ ਦਿੰਦਾ। ਇੱਕ ਵਾਰ ਇੱਕ ਵਿਅਕਤੀ ਮਿੱਟੀ ਦਾ ਤੇਲ ਲੈ ਕੇ ਜਾ ਰਿਹਾ ਹੁੰਦਾ ਤੇ ਇਹ ਉਸ ਤੋਂ ਉਹ ਵੀ ਖੋਹ ਲੈਂਦਾ, ਉਸ ਦੇ ਜੇਬ ਵਿੱਚ ਜਿੰਨੇ ਪੈਸੇ ਹੁੰਦੇ ਨੇ ਉਸ ਤੋਂ ਉਹ ਵੀ ਲੁੱਟ ਲੈਂਦਾ। ਉਹ ਪੈਸੇ ਲੁੱਟਣ ਤੋਂ ਬਾਅਦ ਇਹਦਾ ਕੰਮ ਇਹ ਹੁੰਦਾ ਸੀ ਲੋਕਾਂ ਤੋਂ ਲੁੱਟ ਖਸੁੱਟ ਕਰਨੀ ਤੇ ਬਾਅਦ ਵਿੱਚ ਦਾਰੂ ਪੀਣੀ ਜਾਂ ਹੋਰ ਨਸ਼ੇ ਕਰਨੇ। ਇਹ ਬਸਤੀ ਵਾਲਿਆਂ ਨੂੰ ਕਹਿੰਦਾ ਕਿ ਜੇ ਤੁਸੀਂ ਹਰ ਮਹੀਨੇ ਕਮਾਉਣੇ ਹੋ ਤਾਂ ਮੈਨੂੰ ਦਸ ਹਜ਼ਾਰ ਰੁਪਇਆ ਮੇਰਾ ਖਰਚਾ ਦਿਆ ਕਰੋ। ਇੱਕ ਵਾਰ ਇਹ ਕੀ ਕਰਦਾ, ਕਿਸੇ ਦੀ ਕੋਈ ਦੁਕਾਨ ਹੁੰਦੀ ਹੈ, ਉਸ ਨੂੰ ਲੁੱਟ ਕੇ ਟਰੱਕ ਵਿੱਚ ਭਰ ਕੇ ਉਸ ਦਾ ਸਾਰਾ ਸਮਾਨ ਬਾਹਰ ਜਾ ਕੇ ਵੇਚ ਆਉਂਦਾ ਤੇ ਸਾਰੇ ਪੈਸੇ ਆਪਣੇ ਕੋਲੇ ਰੱਖ ਲੈਂਦਾ। ਉੱਨੀ ਸੌ ਇਕਾਨਵੇਂ ਦੀ ਗੱਲ ਹੁੰਦੀ ਹੈ, ਅੱਕੂ ਯਾਦਵ ਆਪਣੇ ਦੋਸਤਾਂ ਨਾਲ ਕਲੋਨੀ ਵਿੱਚ ਚੋਰੀ ਕਰਨ ਲਈ ਜਾਂਦਾ।
ਉੱਥੇ ਇਹਦੇ ਦੋਸਤ ਜਦੋਂ ਜਾਂਦੇ ਨੇ ਤਾਂ ਉੱਥੇ ਇੱਕ ਲੜਕਾ ਤੇ ਲੜਕੀ ਇਹਨਾਂ ਨੂੰ ਦੇਖਣ ਨੂੰ ਮਿਲਦੇ ਆ। ਇਹਦੇ ਦੋਸਤ ਮੁੰਡੇ ਨੂੰ ਲੁੱਟਣ ਲੱਗ ਜਾਂਦੇ ਆ ਤੇ ਇਹ ਜਾ ਕੇ ਕੁੜੀ ਦੀ ਇੱਜ਼ਤ ਲੁੱਟਣੀ ਸ਼ੁਰੂ ਕਰ ਦਿੰਦਾ, ਕੁੜੀ ਨਾਲ ਗਲਤ ਕੰਮ ਕਰਦਾ। ਜਦੋਂ ਇਹ ਸਭ ਕੁਝ ਹੁੰਦਾ ਤਾਂ ਮੁੰਡਾ ਤੇ ਕੁੜੀ ਬਾਅਦ ਵਿੱਚ ਪੁਲਿਸ ਨੂੰ ਕੰਪਲੇਂਟ ਕਰਦੇ ਆ ਤੇ ਇਹਨਾਂ ਦੀ ਸ਼ਿਕਾਇਤ ਕਰਦੇ ਆ ਤੇ ਬਾਅਦ ਵਿੱਚ ਅੱਕੂ ਦੇ ਉੱਪਰ ਧਾਰਾ ਲੱਗਦੀ ਹੈ ਤਿੰਨ ਸੌ ਚੁਰੰਜਾ ਤੇ ਉਹਨੂੰ ਜੇਲ੍ਹ ਹੋ ਜਾਂਦੀ ਹੈ। ਜਦੋਂ ਉਹ ਜੇਲ੍ਹ ਵਿੱਚ ਜਾਂਦਾ ਤਾਂ ਉੱਥੇ ਉਹਨੂੰ ਉਹਦੇ ਵਰਗੇ ਲੋਕ ਹੀ ਮਿਲਦੇ ਨੇ ਤੇ ਉਹ ਉੱਥੇ ਹੋਰ ਅਪਰਾਧੀਆਂ ਨਾਲ ਹੱਥ ਮਿਲਾ ਲੈਂਦਾ ਤੇ ਉੱਥੇ ਇਹ ਸੋਚਦਾ ਕਿ ਹਾਂ, ਹੁਣ ਮੈਂ ਇੱਕ ਬਹੁਤ ਵੱਡਾ ਅਪਰਾਧੀ ਬਣਾਂਗਾ। ਜੇਲ੍ਹ ਵਿੱਚ ਆਉਣਾ ਜਾਣਾ ਤਾਂ ਇਹਦਾ ਬਣਿਆ ਰਹਿੰਦਾ ਸੀ। ਇੱਕ ਕੇਸ ਵਿੱਚੋਂ ਬਾਹਰ ਆਉਂਦਾ ਤਾਂ ਦੂਸਰੇ ਕੇਸ ਦੇ ਵਿੱਚ ਅੰਦਰ ਚਲਾ ਜਾਂਦਾ। ਆਪਣਾ ਦਬਦਬਾ ਉਹ ਗਰੀਬ ਲੋਕਾਂ ਦੇ ਖੂਬ ਬਣਾ ਚੁੱਕਿਆ ਸੀ। ਅੱਕੂ ਤੇ ਉਹਦੇ ਦੋਸਤ ਉੱਥੇ ਹੀ ਰਹਿੰਦੇ ਸੀ, ਉੱਥੇ ਹੀ ਨਸ਼ਾ ਕਰਦੇ ਸੀ, ਉੱਥੇ ਰਹਿੰਦੇ ਲੋਕਾਂ ਨੂੰ ਪੂਰੀ ਤਰ੍ਹਾਂ ਤੰਗ ਵੀ ਕਰਦੇ ਸੀ। ਅੱਕੂ ਨੇ ਹੌਲੀ-ਹੌਲੀ ਪੁਲਿਸ ਵਾਲਿਆਂ ਨਾਲ ਵੀ ਹੱਥ ਮਿਲਾ ਲਿਆ ਤੇ ਉਹਨਾਂ ਦਾ ਮੁਖਬਰੀ ਬਣ ਗਿਆ। ਅੱਕੂ ਤੋਂ ਬਸਤੀ ਦੀਆਂ ਔਰਤਾਂ ਵੀ ਡਰਦੀਆਂ ਸੀ, ਕਿਉਂਕਿ ਇਹ ਔਰਤਾਂ ਦੇ ਮਾੜੀ ਅੱਖ ਰੱਖਦਾ ਸੀ ਤੇ ਉਹਨਾਂ ਨੂੰ ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢ ਕੇ ਬੁਲਾਉਂਦਾ ਸੀ ਤੇ ਔਰਤਾਂ ਦੀ ਕੁੱਟਮਾਰ ਵੀ ਕਰਦਾ ਸੀ। ਇੱਕ ਵਾਰ ਉਹ ਗਰਭਵਤੀ ਔਰਤ ਨਾਲ ਧੱਕਾ ਕਰਦਾ ਤੇ ਉਹਦੇ ਢਿੱਡ ਵਿੱਚ ਹੁੰਦੇ ਬੱਚੇ ਨੂੰ ਵੀ ਮਾਰ ਦਿੰਦਾ। ਜੂਏ ਦਾ ਇਹ ਬਹੁਤ ਸ਼ੌਕੀਨ ਸੀ। ਜਿੱਥੇ ਉਹ ਬੈਠ ਕੇ ਇੱਕ ਵਾਰ ਖੇਡਣ ਲੱਗ ਜਾਂਦਾ ਤਾਂ ਕਿਸੇ ਦੀ ਮਜਾਲ ਨਹੀਂ ਹੁੰਦੀ ਸੀ ਕਿ ਕੋਈ ਇਹਨੂੰ ਹਟਾ ਸਕੇ। ਇੱਕ ਵਾਰ ਕਿਸੇ ਦੀ ਮੌਤ ਹੁੰਦੀ ਹੈ, ਪਰ ਉਸ ਦੀ ਲਾਸ਼ ਨੂੰ ਦੋ ਘੰਟੇ ਤੱਕ ਲੈ ਕੇ ਨਹੀਂ ਜਾਂਦੇ, ਕਿਉਂਕਿ ਰਸਤੇ ਵਿੱਚ ਅੱਕੂ ਯਾਦਵ ਜੂਆ ਖੇਡ ਰਿਹਾ ਹੁੰਦਾ। ਲੋਕਾਂ ਦੇ ਮਨ ਵਿੱਚ ਡਰ ਹੁੰਦਾ ਹੈ ਕਿ ਜੇ ਅਸੀਂ ਇਸ ਨੂੰ ਲੈ ਕੇ ਜਾਵਾਂਗੇ, ਹਟਣ ਲਈ ਕਹਾਂਗੇ ਤਾਂ ਪਤਾ ਨਹੀਂ ਕੀ ਹੋਵੇਗਾ। ਉਸ ਬਸਤੀ ਵਿੱਚ ਨਾ ਤਾਂ ਕੋਈ ਬੈਂਕ ਵਾਲਾ ਜਾਂਦਾ ਸੀ, ਨਾ ਹੀ ਕੋਈ ਪੁਲਿਸ ਵਾਲਾ ਤੇ ਨਾ ਹੀ ਕੋਈ ਰਿਕਸ਼ੇ ਵਾਲਾ। ਜਿਵੇਂ ਲੋਕਡਾਊਨ ਹੋਣ ਤੇ ਮਾਹੌਲ ਹੁੰਦਾ, ਉਦਾਂ ਦਾ ਮਾਹੌਲ ਉਹ ਬਸਤੀ ਦਾ ਚੌਵੀ ਘੰਟੇ ਰਹਿੰਦਾ ਸੀ। ਰਾਤ ਦੇ ਸਮੇਂ ਕੋਈ ਵੀ ਘਰੋਂ ਬਾਹਰ ਨਹੀਂ ਨਿਕਲਦਾ ਸੀ। ਬਸਤੀ ਵਿੱਚੋਂ ਬਾਹਰ ਨਿਕਲਣ ਦੀ ਨਾ ਤਾਂ ਕਿਸੇ ਦੀ ਹਿੰਮਤ ਹੁੰਦੀ ਸੀ ਤੇ ਨਾ ਹੀ ਕੋਈ ਛੇ ਵਜੇ ਤੋਂ ਬਾਅਦ ਉਸ ਬਸਤੀ ਵਿੱਚ ਲਾਈਟ ਲਗਾ ਸਕਦਾ ਸੀ। ਬਸਤੀ ਦੀ ਮਦਦ ਲਈ ਕੋਈ ਨਹੀਂ ਆਉਂਦਾ ਸੀ, ਨਾ ਪੁਲਿਸ ਤੇ ਨਾ ਹੀ ਕੋਈ ਸਰਕਾਰੀ ਅਧਿਕਾਰੀ ਉਹਨਾਂ ਨਾਲ ਖੜਦਾ ਸੀ। ਬਸਤੀ ਵਾਲਿਆਂ ਦੀ ਮਦਦ ਲਈ ਸਿਰਫ ਇੱਕ ਆਸ਼ਾ ਭਗਤ ਨਾਮ ਦੀ ਔਰਤ ਹੀ ਆਉਂਦੀ ਹੈ, ਜੋ ਕਿ ਸ਼ਰਾਬ ਵੇਚਣ ਦਾ ਧੰਦਾ ਕਰਦੀ ਹੁੰਦੀ ਹੈ। ਕਿਤੇ ਨਾ ਕਿਤੇ ਅੱਕੂ ਯਾਦਵ ਉਹਦੇ ਤੋਂ ਡਰਦਾ ਹੁੰਦਾ ਹੈ, ਕਿਉਂਕਿ ਸਾਰੇ ਦੇ ਸਾਰੇ ਅਪਰਾਧੀ ਉਸੇ ਤੋਂ ਸ਼ਰਾਬ ਖਰੀਦਦੇ ਹੁੰਦੇ ਆ ਤੇ ਉਹ ਉਹਨਾਂ ਨੂੰ ਵੇਚਦੀ ਹੁੰਦੀ ਹੈ। ਅੱਕੂ ਯਾਦਵ ਨੂੰ ਮਾਰਨ ਦੀ ਪਲੈਨਿੰਗ ਆਸ਼ਾ ਭਗਤ ਆਪਣੇ ਦੋਸਤਾਂ ਨਾਲ ਰਲ ਮਿਲ ਕੇ ਬਣਾਉਂਦੀ ਹੈ। ਉਹ ਵੀ ਚਾਹੁੰਦੀ ਹੈ ਕਿ ਉਹ ਅੱਕੂ ਯਾਦਵ ਨੂੰ ਖਤਮ ਕਰ ਦੇਵੇ। ਅੱਕੂ ਯਾਦਵ ਨੂੰ ਸਿੱਧਾ ਜਾ ਕੇ ਤਾਂ ਨਾ ਉਹ ਮਾਰ ਸਕਦੀ ਸੀ, ਨਾ ਮਰਵਾ ਸਕਦੀ ਸੀ। ਇਸ ਕਰਕੇ ਆਸ਼ਾ ਭਗਤ ਆਪਣੇ ਦੋਸਤਾਂ ਨਾਲ ਰਲ ਮਿਲ ਕੇ ਪਲੈਨਿੰਗ ਬਣਾਉਂਦੀ ਹੈ ਤੇ ਉਹ ਕਹਿੰਦੀ ਹੈ ਕਿ ਜਦੋਂ ਇਹ ਜੂਆ ਖੇਡੇਗਾ ਤਾਂ ਇਸ ਨੂੰ ਵੱਧ ਤੋਂ ਵੱਧ ਦਾਰੂ ਪਿਆ ਕੇ ਨਸ਼ੇ ਵਿੱਚ ਕਰ ਦਿਓ ਤੇ ਜਦੋਂ ਇਹ ਨਸ਼ੇ ਵਿੱਚ ਹੋ ਜਾਵੇ ਤਾਂ ਇਸ ਦੇ ਉੱਪਰ ਹਮਲਾ ਕਰ ਦਿਓ। ਅੱਕੂ ਯਾਦਵ ਨੂੰ ਹੋਰ ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ ਹੁੰਦਾ, ਉਹਨੂੰ ਡਰ ਲੱਗਦਾ ਹੁੰਦਾ ਤਾਂ ਸਿਰਫ ਮੌਤ ਤੋਂ। ਜਦੋਂ ਉਹ ਨਸ਼ੇ ਦੀ ਹਾਲਤ ਵਿੱਚ ਹੋ ਜਾਂਦਾ ਤਾਂ ਮਰਾਠੀ ਲੋਕ ਉਸ ਦੇ ਸਿਰ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੰਦੇ ਨੇ। ਅੱਕੂ ਯਾਦਵ ਉੱਥੋਂ ਕਿਵੇਂ ਨਾ ਕਿਵੇਂ ਜਾਨ ਬਚਾ ਕੇ ਭੱਜ ਜਾਂਦਾ ਹੈ, ਪਰ ਉਸ ਦੇ ਸਿਰ ਦੇ ਉੱਪਰ ਕਾਫੀ ਸੱਟ ਲੱਗ ਜਾਂਦੀ ਹੈ, ਜਿਸ ਕਰਕੇ ਕਾਫੀ ਖੂਨ ਉਹਦੇ ਸਿਰ ਵਿੱਚੋਂ ਵਹਿ ਜਾਂਦਾ ਹੈ। ਇਹ ਸਭ ਕੁਝ ਹੋਣ ਤੋਂ ਬਾਅਦ ਇਹਦਾ ਮਰਾਠੀ ਲੋਕਾਂ ਤੋਂ ਵਿਸ਼ਵਾਸ ਉੱਠ ਜਾਂਦਾ ਹੈ ਤੇ ਇਹ ਹੁਣ ਸਿਰਫ ਗੱਲਬਾਤ ਉਹਨਾਂ ਲੋਕਾਂ ਨਾਲ ਹੀ ਕਰਦਾ ਜੋ ਹਿੰਦੀ ਬੋਲਦੇ ਹੁੰਦੇ ਨੇ ਤੇ ਵਿਸ਼ਵਾਸ ਵੀ ਸਿਰਫ ਉਹਨਾਂ ਲੋਕਾਂ ਵਿੱਚ ਹੀ ਰੱਖਦਾ ਜੋ ਹਿੰਦੀ ਨੂੰ ਜਾਣਦੇ ਨੇ ਤੇ ਹਿੰਦੀ ਬੋਲ ਸਕਦੇ ਨੇ। ਅੱਕੂ ਯਾਦਵ ਤੇ ਹਮਲਾ ਹੋਣ ਤੋਂ ਬਾਅਦ ਜਦੋਂ ਉਸ ਦੇ ਸਿਰ ਵਿੱਚੋਂ ਕਾਫੀ ਖੂਨ ਨਿਕਲ ਜਾਂਦਾ ਤਾਂ ਖੂਨ ਦੀ ਕਮੀ ਨੂੰ ਪੂਰਾ ਕਰਨ ਲਈ ਉੱਥੇ ਇੱਕ ਅਵਿਨਾਸ਼ ਤਿਵਾਰੀ ਨਾਮ ਦਾ ਲੜਕਾ ਮੂਹਰੇ ਆਉਂਦਾ, ਜੋ ਕਿ ਉਸ ਦੀ ਮਦਦ ਕਰਦਾ ਹੈ। ਜਦੋਂ ਉਹ ਉਹਦੀ ਮਦਦ ਕਰਦਾ ਤਾਂ ਉਹਦੀ ਅੱਕੂ ਯਾਦਵ ਨਾਲ ਵਧੀਆ ਦੋਸਤੀ ਹੋ ਜਾਂਦੀ ਹੈ। ਅਵਿਨਾਸ਼ ਤਿਵਾਰੀ ਸਾਰਿਆਂ ਨਾਲ ਰਲ ਮਿਲ ਕੇ ਰਹਿਣ ਵਾਲਾ ਇਨਸਾਨ ਸੀ, ਜੋ ਕਿ ਸਾਰਿਆਂ ਨੂੰ ਬੁਲਾਉਂਦਾ ਚਲਾਉਂਦਾ ਸੀ, ਪਰ ਅੱਕੂ ਯਾਦਵ ਹਰ ਇੱਕ ਨਾਲ ਬੋਲਚਾਲ ਨਹੀਂ ਰੱਖਦਾ ਸੀ। ਉਹ ਚਾਹੁੰਦਾ ਸੀ ਕਿ ਜੋ ਮੇਰੇ ਨਾਲ ਗੱਲਬਾਤ ਕਰਦਾ ਉਹ ਕਿਸੇ ਹੋਰ ਨਾਲ ਗੱਲਬਾਤ ਨਹੀਂ ਕਰੇਗਾ। ਇਹਨਾਂ ਗੱਲਾਂ ਕਰਕੇ ਉਹ ਅਵਿਨਾਸ਼ ਤਿਵਾਰੀ ਨੂੰ ਵੀ ਕਈ ਵਾਰ ਕਹਿੰਦਾ ਸੀ, ਪਰ ਅਵਿਨਾਸ਼ ਤਿਵਾਰੀ ਇਹੀ ਗੱਲ ਉਸ ਨੂੰ ਕਹਿੰਦਾ ਕਿ ਜਿਵੇਂ ਦਾ ਬਿਹੇਵ ਮੇਰਾ ਤੇਰੇ ਨਾਲ ਹੈ, ਉਵੇਂ ਦਾ ਬਾਕੀਆਂ ਨਾਲ ਹੈ, ਜਿਵੇਂ ਤੂੰ ਮੇਰੇ ਲਈ ਹੈ ਬਾਕੀ ਵੀ ਮੇਰੇ ਲਈ ਉਵੇਂ ਹੀ ਨੇ। ਇਹਨਾਂ ਗੱਲਾਂ ਕਰਕੇ ਉਹਨਾਂ ਵਿੱਚ ਬਹਿਸ ਹੋ ਜਾਂਦੀ ਹੈ। ਜਦੋਂ ਬਹਿਸ ਹੁੰਦੀ ਹੈ ਤਾਂ ਅੱਕੂ ਯਾਦਵ ਮੋਟਰਸਾਈਕਲ ਲੈ ਕੇ ਆਪਣੇ ਘਰ ਵਿੱਚ ਜਾਂਦਾ ਹੈ ਤੇ ਉੱਥੋਂ ਇੱਕ ਹਥਿਆਰ ਲੈ ਕੇ ਵਾਪਸ ਆਉਂਦਾ ਹੈ ਤੇ ਆਉਂਦੇ ਸਾਰ ਅਵਿਨਾਸ਼ ਤਿਵਾਰੀ ਦੇ ਢਿੱਡ ਵਿੱਚ ਚਾਕੂ ਨਾਲ ਇੱਕ ਵਾਰ ਕਰਦਾ ਹੈ ਤੇ ਉਸੇ ਵਕਤ ਅਵਿਨਾਸ਼ ਤਿਵਾਰੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਿਸ ਨੇ ਖੂਨ ਦੇ ਕੇ ਉਸ ਦੀ ਜ਼ਿੰਦਗੀ ਬਚਾਈ ਹੁੰਦੀ ਹੈ, ਇਹ ਉਸੇ ਦਾ ਹੀ ਕਤਲ ਕਰ ਦਿੰਦਾ ਹੈ। ਜਦੋਂ ਇਹ ਸਭ ਕੁਝ ਹੋ ਰਿਹਾ ਹੁੰਦਾ ਤਾਂ ਆਸ਼ਾ ਭਗਤ ਉੱਥੇ ਹੀ ਹੁੰਦੀ ਹੈ ਤੇ ਉਹ ਉਸ ਨੂੰ ਉੱਚੀ ਉੱਚੀ ਬੋਲਦੀ ਹੈ ਕਿ ਜਿਸ ਨੇ ਤੇਰੀ ਜਾਨ ਬਚਾਈ, ਅੱਜ ਤੂੰ ਉਸੇ ਦੀ ਜ਼ਿੰਦਗੀ ਖਤਮ ਕਰ ਦਿੱਤੀ। ਜਦੋਂ ਉਹ ਬੋਲਦੀ ਹੈ ਤਾਂ ਅੱਕੂ ਯਾਦਵ ਗੁੱਸੇ ਵਿੱਚ ਆ ਕੇ ਸਿਰਫ ਉਸ ਨੂੰ ਇੱਕੋ ਗੱਲ ਕਹਿੰਦਾ ਕਿ ਚੁੱਪ ਕਰਕੇ ਅੰਦਰ ਚਲੀ ਜਾ, ਨਹੀਂ ਤਾਂ ਸਮਝ ਲੈ ਅਗਲੀ ਵਾਰੀ ਤੇਰੀ ਹੀ ਹੈ। ਇਹ ਸਭ ਕੁਝ ਹੋਣ ਤੋਂ ਬਾਅਦ ਅੱਕੂ ਯਾਦਵ ਨੂੰ ਜੇਲ੍ਹ ਹੋ ਜਾਂਦੀ ਹੈ ਤੇ ਉਹ ਦਸ ਮਹੀਨੇ ਵਿੱਚ ਫੇਰ ਬਾਹਰ ਆ ਜਾਂਦਾ ਹੈ। ਜਦੋਂ ਉਹ ਜੇਲ੍ਹ ਤੋਂ ਬਾਹਰ ਆ ਜਾਂਦਾ ਤਾਂ ਸਾਰੇ ਲੋਕ ਹੈਰਾਨ ਹੋ ਜਾਂਦੇ ਆ ਕਿ ਕੋਈ ਕਤਲ ਕੇਸ ਵਿੱਚੋਂ ਇੰਨੀ ਜਲਦੀ ਕਿਵੇਂ ਬਾਹਰ ਆ ਸਕਦਾ ਹੈ। ਆਸ਼ਾ ਭਗਤ ਵੀ ਉਸ ਤੋਂ ਡਰ ਕੇ ਰਹਿਣ ਲੱਗ ਜਾਂਦੀ ਹੈ, ਲੋਕਾਂ ਦਾ ਆਪਣੇ ਘਰ ਵਿੱਚ ਆਉਣਾ ਜਾਣਾ ਘੱਟ ਕਰ ਦਿੰਦੀ ਹੈ। ਸਾਲ ਉੱਨੀ ਸੌ ਨੜਿਨਵੇਂ ਗਰਮੀਆਂ ਦੇ ਦਿਨ ਹੁੰਦੇ ਆ ਤੇ ਆਸ਼ਾ ਭਗਤ ਦੇ ਘਰ ਮੂਹਰੇ ਰਾਤ ਦੇ ਸਮੇਂ ਕੋਈ ਵਿਅਕਤੀ ਆ ਕੇ ਦਰਵਾਜ਼ਾ ਖਟਖਟਾਉਂਦਾ ਤੇ ਕਹਿੰਦਾ, ਮੈਂ ਰਜਿਸ਼ ਦਾ ਦੋਸਤ ਹਾਂ, ਮੈਨੂੰ ਪਾਣੀ ਦਾ ਗਲਾਸ ਦੇ ਦਿਓ। ਜਦੋਂ ਉਹ ਪਾਣੀ ਦਾ ਗਲਾਸ ਲੈ ਕੇ ਘਰ ਤੋਂ ਬਾਹਰ ਆਉਂਦੀ ਹੈ ਤਾਂ ਘਰ ਦੀਆਂ ਕੰਧਾਂ ਦੇ ਪਿੱਛੇ ਲੁਕ ਕੇ ਅੱਕੂ ਯਾਦਵ ਦੇ ਦੋਸਤ ਤੇ ਅੱਕੂ ਯਾਦਵ ਤੇਜ਼ਧਾਰ ਹਥਿਆਰਾਂ ਨਾਲ ਉਸ ਦੇ ਉੱਪਰ ਹਮਲਾ ਕਰ ਦਿੰਦੇ ਆ ਤੇ ਉਸ ਦਾ ਕਤਲ ਕਰ ਦਿੰਦੇ ਆ ਤੇ ਉਸ ਦੇ ਸਰੀਰ ਦੇ ਛੋਟੇ-ਛੋਟੇ ਟੁਕੜੇ ਕਰ ਦਿੰਦੇ ਨੇ। ਇਹ ਸਭ ਕੁਝ ਜਦੋਂ ਹੋ ਰਿਹਾ ਹੁੰਦਾ ਹੈ ਤਾਂ ਆਸ਼ਾ ਭਗਤ ਦੀ ਲੜਕੀ ਚੀਕ ਚੀਕ ਕੇ ਕਹਿ ਰਹੀ ਹੁੰਦੀ ਹੈ ਕਿ ਮੇਰੀ ਮਾਂ ਨੂੰ ਛੱਡ ਦਿਓ, ਮੇਰੀ ਮਾਂ ਨੂੰ ਛੱਡ ਦਿਓ, ਮੇਰੀ ਮਾਂ ਨੂੰ ਛੱਡ ਦਿਓ। ਪਰ ਕੋਈ ਵੀ ਉਸ ਦੀ ਗੱਲ ਨਹੀਂ ਸੁਣਦਾ, ਕਿਉਂਕਿ ਉਹਨਾਂ ਦੇ ਮਨਾਂ ਵਿੱਚ ਪਤਾ ਨਹੀਂ ਕਿੱਦਾਂ ਦੀ ਇਹਦੇ ਲਈ ਨਫ਼ਰਤ ਹੁੰਦੀ ਹੈ ਕਿ ਇਹ ਸਾਰੇ ਉਸ ਦੇ ਸਰੀਰ ਦੇ ਟੋਟੇ-ਟੋਟੇ ਕਰ ਦਿੰਦੇ ਆ। ਅਗਲੇ ਦਿਨ ਪੁਲਿਸ ਆਉਂਦੀ ਹੈ ਤੇ ਉਸ ਨੂੰ ਲੈ ਕੇ ਜਾਂਦੀ ਹੈ। ਅੱਕੂ ਯਾਦਵ ਫੇਰ ਜੇਲ੍ਹ ਵਿੱਚ ਹੁੰਦਾ ਹੈ ਤੇ ਸੋਲਾਂ ਮਹੀਨਿਆਂ ਬਾਅਦ ਫੇਰ ਬਾਹਰ ਆ ਜਾਂਦਾ ਹੈ। ਹਰ ਕਤਲ ਦੇ ਕੇਸ ਵਿੱਚ ਉਹ ਇੰਨੀ ਜਲਦੀ ਬਾਹਰ ਤਾਂ ਕਰਕੇ ਆ ਜਾਂਦਾ ਸੀ ਕਿਉਂਕਿ ਜਦੋਂ ਵੀ ਉਹ ਕੋਈ ਅਪਰਾਧ ਕਰਦਾ ਸੀ ਤਾਂ ਉਹਦੇ ਖਿਲਾਫ ਕੋਰਟ ਦੇ ਵਿੱਚ ਕੋਈ ਵੀ ਗਵਾਹੀ ਦੇਣ ਨਹੀਂ ਜਾਂਦਾ ਸੀ ਤੇ ਨਾ ਹੀ ਕੋਈ ਸਬੂਤ ਹੁੰਦਾ ਸੀ। ਇਸ ਕਰਕੇ ਇਹ ਹਰ ਵਾਰ ਜੇਲ੍ਹ ਤੋਂ ਛੁਟਕਾਰਾ ਪਾ ਲੈਂਦਾ ਸੀ। ਜਦੋਂ ਇਹ ਜੇਲ੍ਹ ਤੋਂ ਬਾਹਰ ਆਉਂਦਾ ਤਾਂ ਘਰ ਘਰ ਜਾ ਕੇ ਲੋਕਾਂ ਨੂੰ ਤੰਗ ਕਰਦਾ, ਘਰ ਦੇ ਵਿੱਚ ਰਹਿੰਦੀਆਂ ਔਰਤਾਂ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਉਹਨਾਂ ਨੂੰ ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢਦਾ, ਬੱਚਿਆਂ ਨੂੰ ਤੰਗ ਕਰਦਾ। ਬਸਤੀ ਵਿੱਚ ਰੇਪ ਹੋਈਆਂ ਔਰਤਾਂ ਦੀ ਗਿਣਤੀ ਚਾਲੀ ਤੋਂ ਜ਼ਿਆਦਾ ਹੋ ਗਈ ਸੀ। ਬਸਤੀ ਵਿੱਚ ਰਹਿੰਦੀਆਂ ਔਰਤਾਂ ਨੇ ਆਪਣੇ ਬੱਚੇ ਸਕੂਲਾਂ ਤੋਂ ਵੀ ਪੜ੍ਹਨੋਂ ਹਟਾ ਲਏ, ਕਿਉਂਕਿ ਉਹਨਾਂ ਦੇ ਦਿਲਾਂ ਵਿੱਚ ਇਹ ਵਹਿਮ ਹੁੰਦਾ ਸੀ ਕਿ ਅੱਕੂ ਯਾਦਵ ਕਿਤੇ ਉਹਨਾਂ ਨਾਲ ਵੀ ਕੋਈ ਗਲਤ ਕੰਮ ਨਾ ਕਰ ਦੇਵੇ ਜਾਂ ਕੋਈ ਛੇੜਖਾਨੀ ਨਾ ਕਰ ਦੇਵੇ।
ਅੱਕੂ ਯਾਦਵ ਦੇ ਡਰ ਤੋਂ ਬਸਤੀ ਵਿੱਚ ਕੁੜੀਆਂ ਦਾ ਵਿਆਹ ਵੀ ਸੋਲਾਂ ਸਾਲ ਦੀ ਉਮਰ ਵਿੱਚ ਹੀ ਕਰ ਦਿੱਤਾ ਜਾਂਦਾ ਸੀ। ਨਾ ਹੀ ਕੋਈ ਪੜ੍ਹਾਈ ਲਿਖਾਈ ਤੇ ਨਾ ਹੀ ਉਹਨਾਂ ਨੂੰ ਕਿਤੇ ਭੇਜਿਆ ਜਾਂਦਾ ਸੀ। ਅੱਕੂ ਯਾਦਵ ਦੇ ਕਤਲ ਵਿੱਚ ਪੁਲਿਸ ਬਸਤੀ ਵਿੱਚੋਂ ਕਦੇ ਕਿਸੇ ਨੂੰ ਚੱਕ ਕੇ ਲੈ ਆਉਂਦੀ ਸੀ ਤੇ ਕਦੇ ਕਿਸੇ ਨੂੰ। ਉਹ ਜਦੋਂ ਵੀ ਆਉਂਦੀ ਤਾਂ ਇੱਕੋ ਗੱਲ ਕਹਿੰਦੀ ਕਿ ਬਸਤੀ ਵਿੱਚੋਂ ਸਾਨੂੰ ਦਸ ਲੜਕੇ ਦਿਓ, ਅਸੀਂ ਫਿਰ ਕਦੇ ਵੀ ਬਸਤੀ ਵਿੱਚ ਨਹੀਂ ਆਵਾਂਗੇ। ਪੁਲਿਸ ਇਸ ਕੰਮ ਨੂੰ ਗੈਂਗਵਾਰ ਬਣਾਉਣਾ ਚਾਹੁੰਦੀ ਸੀ, ਇਸ ਲਈ ਬਸਤੀ ਵਾਲੀਆਂ ਔਰਤਾਂ ਦਾ ਕਹਿਣਾ ਇਹ ਸੀ ਕਿ ਸਾਡੇ ਸਰੀਰ ਨਾਲ ਧੱਕਾ ਹੋਇਆ, ਉਦੋਂ ਕਿਸੇ ਨੂੰ ਦਿਖਿਆ ਨਹੀਂ, ਜਦੋਂ ਉਸ ਦਾ ਕਤਲ ਹੋ ਗਿਆ ਤਾਂ ਅੱਜ ਸਭ ਨੂੰ ਦਿਖ ਰਿਹਾ। ਜਦੋਂ ਕਿਸੇ ਔਰਤ ਨਾਲ ਕੁਝ ਗਲਤ ਹੁੰਦਾ ਸੀ ਤਾਂ ਉਹ ਇਨਸਾਫ ਦੀ ਮੰਗ ਕਰਦੀਆਂ ਸੀ, ਤਾਂ ਪੁਲਿਸ ਉਲਟਾ ਇਹਨਾਂ ਤੇ ਇਲਜ਼ਾਮ ਲਾ ਦਿੰਦੀ ਸੀ ਕਿ ਹਾਂ, ਤੁਸੀਂ ਗਲਤ ਹੋ। ਅੱਕੂ ਯਾਦਵ ਆਪਣੇ ਮਨੋਰੰਜਨ ਲਈ ਬਸਤੀ ਵਿੱਚੋਂ ਕਦੇ ਕਿਸੇ ਔਰਤ ਨੂੰ ਲੈ ਕੇ ਆਉਂਦਾ ਸੀ, ਕਦੇ ਕਿਸੇ ਨਾਲ ਰੇਪ ਕਰ ਦਿੰਦਾ ਸੀ ਤੇ ਅੱਗੇ ਉਸ ਨੂੰ ਕਹਿ ਦਿੰਦਾ ਕਿ ਜੇ ਤੂੰ ਪੁਲਿਸ ਨੂੰ ਦੱਸੇਂਗੀ ਤਾਂ ਮੈਂ ਤੇਰਾ ਕਤਲ ਕਰ ਦੇਵਾਂਗਾ। ਅੱਕੂ ਯਾਦਵ ਮੌਤ ਤੋਂ ਪਹਿਲਾਂ ਆਖਰੀ ਧਮਕੀ ਊਸ਼ਾ ਮਾਧੁਕਰ ਨੂੰ ਦਿੰਦਾ ਹੈ, ਜੋ ਕਿ ਹੋਟਲ ਮੈਨੇਜਮੈਂਟ ਦਾ ਕੋਰਸ ਕਰਦੀ ਹੁੰਦੀ ਹੈ ਤੇ ਨਾਲ-ਨਾਲ ਜੌਬ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਹੈ। ਉਹ ਮਾਡਰਨ ਤਰੀਕੇ ਨਾਲ ਰਹਿਣਾ ਸਹਿਣਾ ਪਸੰਦ ਕਰਦੀ ਹੈ ਤੇ ਕੱਪੜੇ ਵੀ ਮਾਡਰਨ ਤਰੀਕੇ ਦੇ ਪਾਉਣੇ ਪਸੰਦ ਕਰਦੀ ਹੈ, ਪਰ ਬਸਤੀ ਦੇ ਵਿੱਚ ਅੱਕੂ ਦੇ ਡਰ ਤੋਂ ਉਸਦੇ ਘਰ ਦੇ ਉਸਨੂੰ ਉਹ ਕੱਪੜੇ ਨਹੀਂ ਪਾਉਣ ਦਿੰਦੇ, ਤਾਂ ਉਹ ਆਪਣੇ ਕੱਪੜੇ ਬੱਸ ਦੇ ਵਿੱਚ ਪਾ ਕੇ ਲੈ ਜਾਂਦੀ ਸੀ ਤੇ ਉੱਥੇ ਜਾ ਕੇ ਬਦਲ ਲੈਂਦੀ ਸੀ। ਇੱਕ ਦਿਨ ਊਸ਼ਾ ਦੇ ਮੈਨੇਜਰ ਦੀ ਛੁੱਟੀ ਹੁੰਦੀ ਹੈ, ਤਾਂ ਕਰਕੇ ਕੋਈ ਹੋਰ ਮੁੰਡਾ ਬਸਤੀ ਦੇ ਵਿੱਚ ਉਸਨੂੰ ਛੱਡਣ ਲਈ ਆਉਂਦਾ ਤੇ ਜਦੋਂ ਉਹ ਆ ਰਿਹਾ ਹੁੰਦਾ ਤਾਂ ਅੱਕੂ ਯਾਦਵ ਦੀ ਦੋਸਤ ਉਸ ਵੱਲ ਦੇਖ ਕੇ ਗਲਤ ਸ਼ਬਦਾਵਲੀ ਵਰਤਦੇ ਨੇ ਤੇ ਕੁੜੀ ਸ਼ਰਮਿੰਦਾ ਹੋ ਕੇ ਰੋਣਾ ਸ਼ੁਰੂ ਕਰ ਦਿੰਦੀ ਹੈ ਤੇ ਉਹ ਘਰ ਵਿੱਚ ਜਾ ਕੇ ਰਾਤ ਨੂੰ ਹੋਰ ਰੋਂਦੀ ਹੈ ਤੇ ਉੱਥੇ ਇਹੀ ਗੱਲ ਸੋਚਦੀ ਹੈ ਕਿ ਮੇਰਾ ਕਸੂਰ ਕੀ ਹੈ। ਉਸ ਰਾਤ ਸਾਢੇ ਦਸ ਵਜੇ ਉਹਦੇ ਘਰ ਦੇ ਸਾਹਮਣੇ ਤੁਰਨ ਫਿਰਨ ਦੀ ਆਵਾਜ਼ ਆਉਂਦੀ ਹੈ। ਊਸ਼ਾ ਆਪਣੇ ਘਰ ਦੇ ਸਾਹਮਣੇ ਜਦੋਂ ਦੇਖਦੀ ਹੈ ਤਾਂ ਸਾਹਮਣੇ ਵਾਲੇ ਘਰ ਵਿੱਚੋਂ ਦਸ ਗਿਆਰਾਂ ਵਿਅਕਤੀ ਆਉਂਦੇ ਨੇ ਤੇ ਜਾਂਦੇ ਨੇ ਤੇ ਉਹ ਦੇਖਦੀ ਹੈ ਕਿ ਇੱਕ ਔਰਤ ਬਹੁਤ ਉੱਚੀ ਉੱਚੀ ਸਾਹਮਣੇ ਘਰ ਵਿੱਚੋਂ ਰੋ ਰਹੀ ਹੁੰਦੀ ਹੈ। ਜਦੋਂ ਵਿਅਕਤੀ ਬਾਹਰ ਜਾਂਦੇ ਆ ਤਾਂ ਉਹ ਔਰਤ ਭੱਜ ਕੇ ਇਹਨਾਂ ਦੇ ਘਰ ਦੇ ਮੂਹਰੇ ਆ ਕੇ ਉਸ ਕੋਲ ਰੋਣਾ ਸ਼ੁਰੂ ਕਰ ਦਿੰਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਇਹਨਾਂ ਵਿਅਕਤੀਆਂ ਨੇ ਮੇਰੇ ਨਾਲ ਗਲਤ ਕੰਮ ਕੀਤੇ ਤੇ ਮੇਰਾ ਰੇਪ ਕੀਤਾ। ਊਸ਼ਾ ਉਸ ਔਰਤ ਨੂੰ ਥਾਣੇ ਵਿੱਚ ਲੈ ਕੇ ਜਾਂਦੀ ਹੈ ਤੇ ਉੱਥੇ ਸਾਰੀ ਗੱਲ ਦੱਸ ਦਿੰਦੀ ਹੈ, ਪਰ ਥਾਣੇ ਵਾਲੇ ਉਸ ਨੂੰ ਹੀ ਗਲਤ ਕਹਿਣ ਲੱਗ ਜਾਂਦੇ ਤੇ ਉਸ ਨੂੰ ਹੀ ਦੋਸ਼ੀ ਠਹਿਰਾ ਦਿੰਦੇ ਨੇ। ਤਾਂ ਉਹਨਾਂ ਵਿੱਚੋਂ ਇੱਕ ਪੁਲਿਸ ਮੁਲਾਜ਼ਮ ਅੱਕੂ ਯਾਦਵ ਨੂੰ ਉਸੇ ਵਕਤ ਫੋਨ ਕਰਕੇ ਇਹ ਗੱਲ ਕਹਿੰਦਾ ਕਿ ਇੱਕ ਔਰਤ ਤੇ ਇੱਕ ਲੜਕੀ ਤੇਰੇ ਖਿਲਾਫ ਕੰਪਲੇਂਟ ਕਰਨ ਲਈ ਆਈਆਂ ਨੇ। ਤਾਂ ਅੱਕੂ ਯਾਦਵ ਨੂੰ ਇਹ ਸਭ ਕੁਝ ਸੁਣ ਕੇ ਬਹੁਤ ਗੁੱਸਾ ਆ ਜਾਂਦਾ ਹੈ। ਦੋ ਹਜ਼ਾਰ ਚਾਰ ਇੱਕ ਅਗਸਤ ਰਾਤ ਦੇ ਸਮੇਂ ਉਹ ਗੁੱਸੇ ਦੇ ਵਿੱਚ ਆ ਕੇ ਉਹਨਾਂ ਦੇ ਘਰ ਦੇ ਬਾਹਰ ਜਾਂਦਾ, ਉਹਨਾਂ ਦੇ ਘਰ ਦੇ ਬਾਹਰ ਜਾਂਦਾ ਤੇ ਜਾ ਕੇ ਉਸ ਨੂੰ ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦਾ ਤੇ ਕਹਿੰਦਾ, ਦਰਵਾਜ਼ਾ ਖੋਲ, ਤੇਰਾ ਅੱਜ ਮੈਂ ਕਤਲ ਕਰ ਦੇਣਾ, ਤੇਰੇ ਚਿਹਰੇ ਉੱਪਰ ਤੇਜ਼ਾਬ ਪਾ ਕੇ ਤੇਰੇ ਹੁਸਨ ਨੂੰ ਖਰਾਬ ਕਰ ਦੇਣਾ, ਤੇ ਉਸ ਨੂੰ ਹੋਰ ਵੀ ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢਦਾ, ਜੋ ਕਿ ਮੈਂ ਆਪਣੀ ਵੀਡੀਓ ਵਿੱਚ ਤੁਹਾਨੂੰ ਨਹੀਂ ਦੱਸ ਸਕਦਾ। ਪਰਿਵਾਰ ਨੂੰ ਖਤਮ ਕਰ ਦੇਣ ਦੀਆਂ ਧਮਕੀਆਂ ਵੀ ਉਹ ਦਿੰਦਾ। ਜਦੋਂ ਉੱਥੇ ਅੱਕੂ ਯਾਦਵ ਇਹ ਸਭ ਕੁਝ ਕਰਦਾ ਤਾਂ ਊਸ਼ਾ ਲੈਂਡਲਾਈਨ ਦੇ ਉੱਤੇ ਪੁਲਿਸ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ ਮੈਨੂੰ ਬਚਾ ਲਓ, ਪਰ ਇਹ ਸਭ ਹੋਣ ਤੋਂ ਪਹਿਲਾਂ ਹੀ ਅੱਕੂ ਯਾਦਵ ਲੈਂਡਲਾਈਨ ਦੀਆਂ ਤਾਰਾਂ ਨੂੰ ਕੱਟ ਦਿੰਦਾ ਤੇ ਜਦੋਂ ਉਹ ਆਪਣੇ ਪਰਸਨਲ ਫੋਨ ਤੋਂ ਆਪਣੇ ਜੀਜੇ ਨੂੰ ਫੋਨ ਕਰਦੀ ਹੈ ਤਾਂ ਸਾਹਮਣੇ ਉਹ ਜੀਜਾ ਵੀ ਇਹੀ ਗੱਲ ਕਹਿੰਦਾ ਕਿ ਅੱਕੂ ਦੇ ਗੁੰਡੇ ਮੇਰੇ ਘਰ ਵੀ ਆਏ ਹੋਏ ਨੇ ਤੇ ਉਹ ਮੈਨੂੰ ਵੀ ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢ ਰਹੇ ਨੇ ਤੇ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ। ਊਸ਼ਾ ਦਾ ਸਾਰਾ ਪਰਿਵਾਰ ਡਰ ਜਾਂਦਾ ਤੇ ਉਹ ਡਰਦੀ ਮਾਰੀ ਫਿਰ ਕੀ ਕਰਦੀ ਹੈ, ਸਿਲੰਡਰ ਦੀ ਪਾਈਪ ਨੂੰ ਦਰਵਾਜ਼ੇ ਰਾਹੀਂ ਬਾਹਰ ਕੱਢ ਕੇ ਕਹਿ ਦਿੰਦੀ ਹੈ ਕਿ ਮੈਂ ਖੁਦ ਵੀ ਮਰੂੰਗੀ ਤੇ ਤੁਹਾਨੂੰ ਵੀ ਨਾਲ ਮਾਰੂੰਗੀ। ਉਹ ਸਿਲੰਡਰ ਨੂੰ ਛੱਡ ਦਿੰਦੀ ਹੈ ਤੇ ਪਾਈਪ ਦਾ ਮੂੰਹ ਉਹਨਾਂ ਵੱਲ ਕਰ ਦਿੰਦੀ ਹੈ।
ਤਾਂ ਉਸ ਵਕਤ ਸਾਰੀ ਬਸਤੀ ਵਾਲੇ ਉਹਨਾਂ ਵੱਲ ਦੇਖ ਰਹੇ ਹੁੰਦੇ ਨੇ। ਬਸਤੀ ਵਾਲੇ ਇਹ ਗੱਲ ਸੋਚਦੇ ਨੇ ਕਿ ਜੇ ਅੱਜ ਅਸੀਂ ਇਹਦੇ ਨਾਲ ਨਾ ਖੜੇ ਤਾਂ ਕੱਲ ਨੂੰ ਸਾਡੇ ਨਾਲ ਵੀ ਇਹ ਸਭ ਕੁਝ ਹੋਣ ਦੇ ਵਿੱਚ ਦੇਰ ਨਹੀਂ ਹੈਗੀ, ਤਾਂ ਕੱਲ ਨੂੰ ਸਾਡੇ ਨਾਲ ਵੀ ਕਿਸੇ ਨੇ ਨਹੀਂ ਖੜਨਾ। ਇਹ ਸਭ ਕੁਝ ਹੋਣ ਤੋਂ ਬਾਅਦ ਫਿਰ ਸਾਰੇ ਬਸਤੀ ਵਾਲੇ ਆਪਣੇ ਘਰਾਂ ਵਿੱਚੋਂ ਜੋ ਹਥਿਆਰ ਹੁੰਦੇ ਨੇ ਉਹ ਲੈ ਕੇ ਉਸ ਦੇ ਮਗਰ ਪੈ ਜਾਂਦੇ ਨੇ ਤੇ ਅੱਕੂ ਯਾਦਵ ਨੂੰ ਮੌਕੇ ਤੇ ਭੱਜਣਾ ਪੈ ਜਾਂਦਾ, ਕਿਉਂਕਿ ਉਸ ਨੂੰ ਲੱਗਦਾ ਹੈ ਕਿ ਸਾਰੇ ਬਸਤੀ ਵਾਲੇ ਉਸ ਦੇ ਖਿਲਾਫ ਭੜਕ ਗਏ ਨੇ ਤੇ ਉਹ ਉੱਥੋਂ ਉਸੇ ਵਕਤ ਭੱਜ ਜਾਂਦਾ। ਜਦੋਂ ਉਹ ਭੱਜ ਜਾਂਦਾ ਤਾਂ ਅੱਕੂ ਯਾਦਵ ਦੀ ਤਲਾਸ਼ ਕਰਨ ਵਿੱਚ ਸਾਰੇ ਬਸਤੀ ਵਾਲੇ ਲੱਗ ਜਾਂਦੇ ਆ, ਪਰ ਕਿਸੇ ਨੂੰ ਵੀ ਲੱਭਣ ਤੇ ਅੱਕੂ ਯਾਦਵ ਨਹੀਂ ਮਿਲਦਾ। ਉਸ ਦੇ ਟਿਕਾਣੇ ਤਲਾਸ਼ੇ ਜਾਂਦੇ ਨੇ ਪਰ ਉਹ ਨਹੀਂ ਮਿਲਦਾ। ਜਦੋਂ ਅੱਕੂ ਯਾਦਵ ਨੂੰ ਪਤਾ ਲੱਗਦਾ ਕਿ ਸਾਰੇ ਬਸਤੀ ਵਾਲੇ ਉਸ ਦੀ ਤਲਾਸ਼ ਕਰ ਰਹੇ ਨੇ ਤਾਂ ਉਹ ਸੱਤ ਅਗਸਤ ਨੂੰ ਪੁਲਿਸ ਦੇ ਕੋਲ ਸਰੈਂਡਰ ਕਰ ਦਿੰਦਾ ਹੈ। ਅਖਬਾਰ ਵਿੱਚ ਖਬਰ ਆ ਜਾਂਦੀ ਹੈ ਤੇ ਲਿਖਿਆ ਜਾਂਦਾ ਹੈ ਅੱਕੂ ਯਾਦਵ ਅਰੈਸਟ ਹੋ ਚੁੱਕਿਆ ਹੈ, ਜਿਸ ਦੀ ਤੇਰਾਂ ਅਗਸਤ ਨੂੰ ਪੇਸ਼ੀ ਹੈ। ਬਾਰਾਂ ਅਗਸਤ ਦੋ ਹਜ਼ਾਰ ਚਾਰ ਨੂੰ ਸਾਰੀਆਂ ਔਰਤਾਂ ਬੈਠ ਕੇ ਪਲੈਨਿੰਗ ਬਣਾਉਂਦੀਆਂ ਨੇ। ਉਹ ਸਾਰੇ ਬਸਤੀ ਵਾਲੇ ਬਸ ਇੱਕੋ ਗੱਲ ਸੋਚਦੇ ਆ ਕਿ ਜਾਂ ਤਾਂ ਕੱਲ ਨੂੰ ਅੱਕੂ ਰਹੂਗਾ ਜਾਂ ਫਿਰ ਅਸੀਂ ਰਹਾਂਗੇ। ਤੇਰਾਂ ਅਗਸਤ ਦੋ ਹਜ਼ਾਰ ਚਾਰ ਨੂੰ ਪੇਸ਼ੀ ਹੁੰਦੀ ਹੈ, ਪੁਲਿਸ ਉਸ ਨੂੰ ਲੈ ਕੇ ਆਉਂਦੀ ਹੈ। ਜਦੋਂ ਕੋਰਟ ਦੇ ਅੰਦਰ ਆਉਂਦੀ ਹੈ ਤਾਂ ਉਹਨਾਂ ਦੀ ਵੈਨ ਦੇ ਪਿੱਛੇ ਕਾਫੀ ਔਰਤਾਂ ਲੱਗ ਜਾਂਦੀਆਂ। ਜਦੋਂ ਉਹਨੂੰ ਵੈਨ ਵਿੱਚ ਉਤਾਰਿਆ ਜਾਂਦਾ ਤਾਂ ਉਹ ਆਪਣੀ ਹਿੱਕ ਤਾਣ ਕੇ ਆਪਣੀਆਂ ਮੁੱਛਾਂ ਉੱਤੇ ਹੱਥ ਰੱਖ ਕੇ ਇਹ ਗੱਲ ਔਰਤਾਂ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਮੈਨੂੰ ਬਾਹਰ ਆ ਲੈਣ ਦਿਓ, ਫਿਰ ਤੁਹਾਨੂੰ ਦੇਖਾਂਗਾ। ਜਦੋਂ ਇਹ ਸਭ ਕੁਝ ਹੁੰਦਾ ਤਾਂ ਔਰਤਾਂ ਚੱਪਲਾਂ ਉਤਾਰ ਕੇ ਉਸਦੇ ਮੂੰਹ ਤੇ ਮਾਰਦੀਆਂ ਨੇ ਤੇ ਹੜਦੜ ਮਚ ਜਾਂਦੀ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਉਸ ਦਾ ਕਤਲ ਔਰਤਾਂ ਸੈਸ਼ਨ ਕੋਰਟ ਦੇ ਅੰਦਰ ਜਾ ਕੇ ਕਰ ਦਿੰਦੀਆਂ ਨੇ, ਇਸ ਦੇ ਸਰੀਰ ਦੇ ਟੋਟੇ-ਟੋਟੇ ਕਰ ਦਿੰਦੀਆਂ ਨੇ। ਹੁਣ ਤੁਹਾਨੂੰ ਵੀ ਪਤਾ ਲੱਗ ਗਿਆ ਹੋਣਾ ਕਿ ਇਸ ਦਾ ਕਤਲ ਕਿਉਂ ਹੋਇਆ, ਕਿਉਂ ਔਰਤਾਂ ਨੂੰ ਖੁਦ ਇਨਸਾਫ ਲੈਣ ਦੀ ਜ਼ਰੂਰਤ ਪਈ। ਜੇ ਉਸ ਵਕਤ ਉੱਥੇ ਕਾਨੂੰਨ ਇਹਨਾਂ ਨੂੰ ਇਨਸਾਫ ਦਵਾ ਦਿੰਦਾ, ਮੈਨੂੰ ਨਹੀਂ ਲੱਗਦਾ ਕਿ ਔਰਤਾਂ ਨੂੰ ਖੁਦ ਜਾ ਕੇ ਖੁਦ ਆਪਣਾ ਇਨਸਾਫ ਲੈਣਾ ਪੈਂਦਾ, ਕੋਰਟ ਰੂਮ ਦੇ ਵਿੱਚ ਉਸ ਦਾ ਕਤਲ ਕਰਨਾ ਪੈਂਦਾ। ਤਾਂ ਇਹ ਸੀ ਕਹਾਣੀ ਅੱਕੂ ਯਾਦਵ ਦੀ। ਬਾਕੀ ਇਦਾਂ ਦੀਆਂ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਦਾਂ ਦੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।